ਲੱਗੀ ਤੇ ਸਾਡਾ ਨਾਂ ਹੀ ਨਹੀਂ ਪਾਇਆ ਉਹਨਾਂ। ਮੈਂ ਉਹਨਾਂ ਨੂੰ ਕਿਹਾ, ਉਹ ਤੁਹਾਡੇ 13 ਬੰਦੇ ਸੀ, ਸਾਡੇ 115 ਬੰਦੇ ਸੀ, ਤੇ ਤੁਸੀਂ ਇਹ ਕੀ ਕੀਤਾ ਜੀ? ਮੁਲਾਜ਼ਮ ਨਿਕਲਦੇ ਨਹੀਂ ਜੀ। ਹੁਣ ਇਹ ਭੁੱਖ ਹੜਤਾਲ ਕੀਤੀ ਜਨਾਬ ਇੱਕ ਦਿਨ, ਉੱਥੋਂ ਮੁਲਾਜ਼ਮ ਥੱਲੇ ਆਏ ਹੀ ਨਹੀਂ। ਬਾਕੀ ਕੋਈ ਗੱਲ ਕਰਨ ਵਾਲੀ ਨਹੀਂ। ਹੁਣ ਮੇਰੀ ਬੇਨਤੀ ਆ ਪਿਆਰਾ ਲਾਲ ਜੀ ਭਗਤ ਜੀ ਨੂੰ। ਹਾਂਜੀ, ਹਾਂਜੀ, ਸੌਰੀ, ਬੋਲੋ ਨਾ।
ਸਰ, ਸਾਡੇ ਵਿੱਚ ਸ਼੍ਰੀ ਐਨ.ਡੀ. ਅਰੋੜਾ ਜੀ ਬੈਠੇ ਨੇ। ਇਹਨਾਂ ਦੀ ਉਮਰ ਇਸ ਵੇਲੇ 93 ਸਾਲ ਦੀ ਹੋ ਚੁੱਕੀ ਹੈ। ਇਹ ਸਾਡੇ ਬੜੇ ਰੈਗੂਲਰ, ਜਦੋਂ ਵੀ ਕਿਤੇ ਇਸ ਤਰ੍ਹਾਂ ਲੰਘਦੇ ਲੰਘਦੇ ਆਉਂਦੇ ਸੀ ਤੇ ਸਾਨੂੰ ਦੇ ਜਾਂਦੇ ਸੀ, ਨਾਂ ਕੀ ਆ, ਮੈਂਬਰਸ਼ਿਪ। ਬੜੇ ਚਿਰਾਂ ਤੋਂ ਸਾਡੇ ਮੈਂਬਰ ਤੁਰੇ ਆ ਰਹੇ ਆ ਤੇ ਸਾਡੇ ਮਨ 'ਚ ਆਈ ਵੀ ਇਹਨਾਂ ਨੂੰ, ਮਤਲਬ, ਉਹ ਚੇਤਾ ਨਹੀਂ ਰਹਿੰਦਾ ਵੀ ਇਹਨਾਂ ਨੂੰ ਸਨਮਾਨਿਤ ਕਰਨਾ ਵਾ, ਕਿਉਂਕਿ ਇਹ ਆ ਨਹੀਂ ਸਕਦੇ ਹੈਗੇ। ਇਹ ਹਫ਼ਤੇ 'ਚ ਇੱਕ ਦਿਨ ਆਉਂਦੇ ਸੀ। ਅੱਜ ਇਹਨਾਂ ਨੂੰ ਬੇਨਤੀ ਕੀਤੀ ਤੇ ਇਹ ਆਏ ਆ, ਮਤਲਬ ਇਹਨਾਂ ਨੂੰ ਸਨਮਾਨਿਤ ਕਰਨਾ, ਕਿਉਂਕਿ ਨਾਲੇ ਇਹ ਵੀ ਮਤਲਬ ਸੀ ਵੀ ਕੋਈ ਲੱਭਦਾ ਨਹੀਂ ਬੰਦਾ ਉਦੋਂ ਸਾਨੂੰ ਵੀ 85 ਸਾਲ ਤੋਂ ਪਹਿਲਾਂ ਕਿਹਨੂੰ ਮਿਲੂਗੀ ਕਿਸ਼ਤ। ਸੋ ਇਹਨਾਂ ਦਾ ਨਾਂ ਉਹਨਾਂ ਦੇ ਵਿੱਚ ਆ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਕਿਸ਼ਤ ਮਿਲਦੀ ਜਿਹੜੀ 85 ਤੋਂ 95 ਨੂੰ ਮਿਲਦੀ ਆ। ਸੋ ਇਹਨਾਂ ਨੂੰ ਪ੍ਰਧਾਨ ਜੀ ਸਨਮਾਨਿਤ ਕਰਨਗੇ। ਬਲਵਿੰਦਰ, ਆਓ ਨਾਲ। ਇਹਨਾਂ ਦੇ Excise and taxation officer retire ਹੋਏ ਆ।
ਮਗਰ ਮੇਰੇ ਮਾਰ ਦੋ। ਧੁੱਪ ਹੋ ਗਈ, ਬੰਦੇ ਨਿਕਲ ਗਏ ਆ।
ਹਾਂਜੀ, ਪਿਆਰਾ ਲਾਲ ਜੀ ਨੂੰ।
ਸਾਡਾ ਪੈਸਾ ਜਿਹੜਾ ਨਾ ਕੋਈ ਵੀ
ਜੁੱਤੀ ਕਸੂਰੀ ਤੇ ਪੈਰੀਂ ਨਾ ਪੂਰੀ। ਅੱਜ ਹਰ ਕੋਈ ਵਰਗ ਮਾਂ ਕੋਈ ਕੰਮ ਨਹੀਂ ਹੁੰਦਾ ਪਿਆ ਤੇ ਉਸੇ ਦੇ ਬਦੌਲਤ ਮੇਰੀ ਤਰਜ਼ ਉਹੀ ਹੋਏਗੀ, ਪਰ ਬੋਲਾਂ ਵਿੱਚ ਥੋੜ੍ਹਾ ਜਿਹਾ ਫਰਕ ਹੋਏਗਾ। ਹੱਥੀਂ ਵੇ ਤੈਨੂੰ ਪਿੱਟਣਾ ਪਿਆ, ਓਨੀ ਹੱਥੀਂ ਵੇ ਤੈਨੂੰ ਪਿੱਟਣਾ ਪਿਆ। ਦਿੱਲੀ ਵਿੱਚ ਜੋ ਹੋਇਆ ਮਾਨਾ, ਵਿੱਚ ਪੰਜਾਬ ਦੇ ਹੋਵੇਗਾ।
ਬਾਈ ਤੂੰ ਆ ਜਾ ਵੇਲੇ ਸਿਰ, ਨਹੀਂ ਤੇ ਬੈਠ ਕੇ ਬੈਠਾ ਰੋਵੇਂਗਾ। ਮੁਰਗਾ ਤੰਦੂਰੀ, ਬੋਤਲ ਜ਼ਰੂਰੀ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ। ਹਰ ਕੋਈ ਤੈਨੂੰ ਰੋਂਦਾ ਫਿਰਦਾ, ਕਿਸੇ ਦੀ ਲਵੇ ਨਾ ਸਾਰ ਨਾ। ਜਿਸ ਦਿਨ ਕੁਰਸੀ ਥੱਲਿਓਂ ਨਿਕਲੀ, ਫਿਰ ਕੋਈ ਬੇਲੀ ਯਾਰ ਨਾ ਹੈ, ਫਿਰ ਕੋਈ ਬੇਲੀ ਯਾਰ ਨਾ। ਮੁਰਗਾ ਤੰਦੂਰੀ, ਬੋਤਲ ਜ਼ਰੂਰੀ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ। ਸਾਡੇ ਦਿਲ ਦੀਆਂ ਲੰਮੀਆਂ ਖਾਹਿਸ਼ਾਂ ਤੂੰ ਤੇ ਦੱਬ ਕੇ ਬਹਿ ਗਿਆ। ਤੈਨੂੰ ਤਰਸ ਨਾ ਆਇਆ ਮਾਨਾ, ਤੇਰਾ ਤੇ ਬੇੜਾ ਬਹਿ ਗਿਆ ਹੈ। ਮੁਰਗਾ ਤੰਦੂਰੀ, ਬੋਤਲ ਜ਼ਰੂਰੀ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ ਹੈ, ਹਾਏ ਮਨਾ ਵੇ ਤੈਨੂੰ ਪਿੱਟਣਾ ਪਿਆ। ਕਾਰਤੂਸ ਚੱਲਿਆ ਸੁਣ ਵੇ ਲੋਕੋ, ਵਿੱਚ ਪੰਜਾਬ ਦੇ ਆ ਗਿਆ। ਕਾਰਤੂਸ ਚੱਲਿਆ ਸੁਣ, ਬੋਤਲ ਜ਼ਰੂਰੀ, ਹਾਏ ਮਨਾ ਵੇ ਸਾਨੂੰ ਪਿੱਟਣਾ ਪਿਆ ਏ, ਹਾਏ ਮਨਾ ਵੇ ਸਾਨੂੰ ਪਿੱਟਣਾ ਪਿਆ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ!
ਹਾਏ ਹਾਏ!
ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
जो हमसे टकराएगा, चूर चूर हो जाएगा। जो हमसे टकराएगा, चूर चूर हो जाएगा। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਗਰਮੀ ਦਵਾ ਲਓ, ਸਾਹਿਬ, ਤੁਹਾਡਾ ਹੱਥ ਹੀ ਖੜਾ ਹੈ। ਪੰਜਾਬ ਸਰਕਾਰ ਹਾਏ ਹਾਏ। ਚੰਡੀਗੜ੍ਹ ਤੁਹਾਡੀ ਆਵਾਜ਼ ਜਾਣੀ ਚਾਹੀਦੀ ਹੈ, ਚੰਡੀਗੜ੍ਹ। ਉਸ ਤੋਂ ਬਿਨਾਂ ਨਹੀਂ ਜਾਣੀ ਚਾਹੀਦੀ। ਪੰਜਾਬ ਸਰਕਾਰ ਹਾਏ ਹਾਏ। ਐਸ ਵੇਲੇ ਮਾਨ ਜਾਗਦਾ, ਇਸ ਕਰਕੇ ਤੁਹਾਡੇ ਕੋਲ ਨਾਅਰੇ ਲਵਾ ਰਹੇ ਹਾਂ। ਸੋਨੀ ਸਾਹਿਬ, ਤੁਹਾਡਾ ਫੋਨ ਦਾ ਟਾਈਮ ਹੋ ਗਿਆ, ਉਦੋਂ ਵੀ ਕੋਈ ਗੱਲ ਨਹੀਂ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਮੈਨੂੰ ਤੁਹਾਨੂੰ ਕਾਮਯਾਬ ਕਰਨ ਵਾਸਤੇ ਤੁਹਾਨੂੰ ਟਾਈਮ ਦਿੱਤਾ ਗਿਆ, ਤੁਹਾਡੀ ਮਿਹਰਬਾਨੀ।
ਧੰਨਵਾਦ ਚਾਵਲਾ ਜੀ। ਸਾਥੀਓ, ਇੱਕ ਸਵਾਲ ਤੁਸੀਂ ਵੀ ਨਹੀਂ ਪੁੱਛਿਆ ਤੇ ਮੈਂ ਵੀ ਨਹੀਂ ਦੱਸਿਆ। ਉਹ ਸਵਾਲ ਇਹ ਆ ਵੀ ਜਿਹੜੇ ਪੈਨਸ਼ਨ 1/16 ਤੋਂ ਲਾ ਕੇ 7/21 ਤੱਕ ਰਿਟਾਇਰ ਹੋਏ ਆ, ਉਹਨਾਂ ਨੂੰ ਰਿਵਾਈਜ਼ਡ ਲੀਵ ਇਨਕੈਸ਼ਮੈਂਟ ਮਿਲਣੀ ਸੀ, ਨਹੀਂ ਮਿਲੀ। ਹੁਣ ਉਹ ਚਾਰ ਕਿਸ਼ਤਾਂ ਹੀ ਮਿਲੂਗੀ। ਮੰਨ ਲਓ ਤੁਹਾਡਾ 10,000 ਰੁਪਈਆ ਤੇ ਤੁਹਾਨੂੰ 25-25 ਹਜ਼ਾਰ ਰੁਪਈਆ ਚੌਂ ਕਿਸ਼ਤਾਂ ਮਿਲੂਗਾ, ਅਪ੍ਰੈਲ 25 ਚ, ਅਕਤੂਬਰ 25 ਚ, ਅਪ੍ਰੈਲ 26 ਤੇ ਅਕਤੂਬਰ 26 ਚ। ਚਾਹ ਤੁਹਾਨੂੰ ਪਿਆਉਣ ਲੱਗੇ ਆਂ, ਅਗਲੀ ਕਾਰਵਾਈ ਚਾਹ ਦੇ ਤੋਂ ਬਾਅਦ ਸ਼ੁਰੂ ਹੋਊਗੀ।
ਮਹਾਰਾਜ ਦਾ ਸਰ, ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਰੇ ਥੋੜ੍ਹਾ
ਅੱਜ ਦੀ ਜਿਹੜੀ ਮੀਟਿੰਗ ਹੈ, ਇੱਥੇ ਪੰਜਾਬ ਸਟੇਟ ਪੈਨਸ਼ਨਰ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਹੋ ਰਹੀ ਆ। ਇਹ ਜਿਹੜੀ ਮੀਟਿੰਗ ਆ, ਹਰ ਮਹੀਨੇ ਦੂਜੇ ਐਤਵਾਰ ਹੁੰਦੀ ਆ। ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ, ਜਿਹੜੀ ਪੰਜਾਬ ਸਰਕਾਰ ਨੇ ਸਾਡੀ ਬਕਾਏ ਦੀਆਂ ਕਿਸ਼ਤਾਂ ਜਾਰੀ ਕੀਤੀਆਂ, ਕਿਸ਼ਤਾਂ ਕੀ ਕੀਤੀਆਂ, ਜਿਹੜਾ ਬਕਾਇਆ ਸੀ ਉਹ ਲੀਰੋ ਲੀਰ ਕਰ ਦਿੱਤਾ। ਇਸ ਬਕਾਏ ਨੂੰ ਤਿੰਨ ਚਾਰ ਕੈਟਾਗਰੀਆਂ ਦੇ ਵਿੱਚ ਵੰਡ ਕੇ 80 ਸਾਲ ਨੂੰ ਇਸ ਤਰੀਕ ਨੂੰ ਮਿਲੂਗਾ, 75 ਤੋਂ 80 ਨੂੰ ਇੰਨੀਆਂ ਕਿਸ਼ਤਾਂ ਮਿਲਣਗੀਆਂ, ਉੱਥੋਂ ਦੇ ਥੱਲੇ ਮੁਲਾਜ਼ਮ ਜਿਹੜੇ ਜਾਂ ਪੈਨਸ਼ਨਰ ਨੇ, ਉਹਨਾਂ ਨੂੰ ਇੰਨੀਆਂ ਕਿਸ਼ਤਾਂ, ਕਿਸ਼ਤੀਆਂ ਇੰਨੀਆਂ ਲੰਮੀਆਂ ਕਰਤੀਆਂ, ਜਿਨ੍ਹਾਂ ਦਾ ਨਿਪਟਾਰਾ ਉਹ 28 ਸਾਲ ਤੱਕ ਕਰਦੇ ਨੇ। ਸਾਨੂੰ ਸਮਝ ਨਹੀਂ ਇਹ ਨਹੀਂ ਆਉਂਦੀ ਕਿ 28 ਸਾਲ ਤੱਕ ਇਸ ਸਰਕਾਰ ਨੇ ਰਹਿਣਾ ਵੀ ਹੈ ਕਿ ਨਹੀਂ, ਓਨਾ ਚਿਰ ਨੂੰ ਤਾਂ ਨਵੀਂ ਸਰਕਾਰ ਆ ਜਾਣੀ ਹੈ। ਸੋ ਜਿਹੜੀ ਸਾਨੂੰ ਪੈਨਸ਼ਨਰਾਂ ਨੂੰ ਬੜੀ ਆਸ ਸੀ, ਬੜੇ ਚਿਰ ਤੋਂ ਸਾਡੀਆਂ ਜਥੇਬੰਦੀਆਂ ਲੜ ਰਹੀਆਂ ਨੇ, ਪਰ ਉਹ ਤੋਂ ਉਲਟ ਇਸ ਸਰਕਾਰ ਨੇ ਫੈਸਲਾ ਕੀਤਾ ਅੱਜ ਦੇ ਦਿਨ ਅਸੀਂ ਇਸ ਫੈਸਲੇ ਨੂੰ ਬਿਲਕੁਲ ਨਿੰਦਿਆ ਕਰਦੇ ਹਾਂ। ਇਹੋ ਕਾਰਨ ਹੈ ਕਿ ਅੱਜ ਅਸੀਂ ਜਿਹੜੀਆਂ ਚਿੱਠੀਆਂ ਪੰਜਾਬ ਸਰਕਾਰ ਨੇ ਜਾਰੀ ਕੀਤੀਆਂ, ਉਹਨਾਂ ਨੂੰ ਅੱਗ ਲਾ ਕੇ ਆਪਣਾ ਜਿਹੜਾ ਰੋਸ ਆ ਪ੍ਰਗਟ ਕੀਤਾ। ਇਹਦੇ ਨਾਲ ਨਾਲ ਸਾਡੀਆਂ ਹੋਰ ਵੀ ਬੜੀਆਂ ਮੰਗਾਂ ਨੇ ਜਿਹੜੀਆਂ ਤਿਉਂ ਦੀਆਂ ਤਿਉਂ ਨੇ, ਕਿਉਂਕਿ ਅਸੀਂ ਸੀਨੀਅਰ ਸਿਟੀਜ਼ਨ ਹਾਂ ਔਰ ਇਸ ਉਮਰ ਦੇ ਵਿੱਚ ਸੜਕਾਂ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ। ਇਹ ਸਰਕਾਰ ਨੂੰ ਇਹ ਨਹੀਂ ਸੋਚਦੀ ਕਿ ਜਿਹੜੀ ਸਰਕਾਰ ਆਪਣੇ ਰਾਜ ਦੇ ਵਿੱਚ ਸੀਨੀਅਰ ਸਿਟੀਜ਼ਨ ਦਾ ਇੰਨੀ ਬੇਕਦਰੀ ਕਰਦੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਸੀਨੀਅਰ ਸਿਟੀਜ਼ਨ ਇਹਨਾਂ ਨਾਲ ਕਿਹੋ ਜਿਹਾ ਵਿਵਹਾਰ ਕਰਨਗੇ। ਮੈਂ ਆਪਣੀ ਗੱਲ ਨੂੰ ਬਹੁਤਾ ਲੰਮਾ ਨਾ ਕਰਦਾ ਹੋਇਆ ਸੰਖੇਪ ਵਿੱਚ ਦੱਸਦਾ ਕਿ 17 ਤਰੀਕ ਨੂੰ, ਇਸ ਮਹੀਨੇ ਦੀ 17 ਤਰੀਕ ਨੂੰ ਲੁਧਿਆਣੇ ਪੰਜਾਬ ਦੀ ਨਵੀਂ ਜਥੇਬੰਦੀ ਦੀ ਜਿਹੜੀ ਚੋਣ ਹੋਣ ਜਾ ਰਹੀ ਆ, ਉਹ ਚੋਣ ਤੋਂ ਉਪਰੰਤ ਨਵਾਂ ਸੰਘਰਸ਼ ਉਲੀਕਿਆ ਜਾਏਗਾ। ਉਹਦੇ ਸਾਰੇ ਪੈਨਸ਼ਨਰ ਜਿਹੜੇ ਜੁਆਇੰਟ ਫੰਡ, ਪੈਨਸ਼ਨ ਦੀ ਜੁਆਇੰਟ ਫੰਡ ਬਣਿਆ, ਉਹਨਾਂ ਦੀ ਸਲਾਹ ਦੇ ਨਾਲ ਜਿਹੜਾ ਸੰਘਰਸ਼ ਆ, ਉਹ ਤਿੱਖਾ ਕੀਤਾ ਜਾਊਗਾ। ਧੰਨਵਾਦ।
ਹਾਂਜੀ, ਬਿਲਕੁਲ ਠੀਕ ਆ, ਇਹ ਸਾਡੀ ਲੜਾਈ ਜਾਰੀ ਆ। ਦੂਜੀ ਲੜਾਈ ਸਾਡੀ ਇਹ ਆ ਕਿ 1/1/16 ਨੂੰ ਜਿਹੜੇ ਮੁਲਾਜ਼ਮ ਰਿਟਾਇਰ ਹੋਏ ਆ, ਉਹਨਾਂ ਨੂੰ 2.9 ਮਿਲ ਚੁੱਕਾ। ਜਿਹੜੇ 16 ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਨੂੰ 2.9 ਨਹੀਂ ਮਿਲਿਆ, ਜੋ ਕਿ ਪੈਨਸ਼ਨਰਾਂ ਨਾਲ ਬਹੁਤ ਵੱਡਾ ਧੱਕਾ। ਇਸ ਤੋਂ ਇਲਾਵਾ ਸਾਡੀ ਕੈਸ਼ਲੈਸ ਸਕੀਮ ਕਦੀ ਬਾਦਲ ਸਰਕਾਰ ਨੇ ਚਾਲੂ ਕੀਤੀ ਸੀ, ਜਿਹੜੀਆਂ ਕੈਪਟਨ ਸਰਕਾਰ ਤੇ ਇਹਨਾਂ ਸਰਕਾਰ ਨੇ ਕੇ ਬੰਦ ਕੀਤਾ। ਸਾਡੀ ਇਹ ਮੰਗ ਆ ਕਿ ਸਾਡੀ ਕੈਸ਼ਲੈਸ ਸਕੀਮ ਜਿਹੜੀ ਉਹ ਲਾਗੂ ਕੀਤੀ ਜਾਵੇ, ਤਾਂ ਕਿ ਅਸੀਂ ਹਸਪਤਾਲ ਜਾਈਏ, ਸਾਡਾ ਫ੍ਰੀ ਇਲਾਜ ਹੋਵੇ, ਅਸੀਂ ਆਪਣੇ ਘਰ ਨੂੰ ਆਈਏ। ਹੋਰ ਇੱਕ ਮੰਗ ਕਿਹੜੀ ਹੈ ਜੀ? ਹਾਂ, ਆਯੁਸ਼ਮਾਨ ਕਾਰਡ ਜਿਹੜੇ ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਸ਼ੁਰੂ ਕੀਤੇ ਆ ਜੀ, ਉਹ ਕਾਰਡ ਜਿਹੜੇ ਆ ਉਹ ਅਸੀਂ ਬਣਾਏ ਨੇ। ਸਗੋਂ ਬਣਾਉਣ ਵਿੱਚ ਪੈਨਸ਼ਨਾਂ ਦਾ ਕਾਫੀ ਖਰਚਾ ਹੋਇਆ। ਉਹ ਖਰਚਾ ਕੀ ਕਰਨਾ ਸੀ? ਉਹ ਹੁਣ ਜਿਹੜੇ ਹਸਪੀਟਲ 'ਤੇ ਅਸੀਂ ਜਾਂਦੇ ਆ, ਉਹ ਹਸਪੀਟਲ ਨੂੰ ਮੰਨਦੇ ਨਹੀਂ। ਜਿਸ ਕਰਕੇ ਇਹ ਕਹਿੰਦੇ ਆ ਕਿ ਸੈਂਟਰ ਸਰਕਾਰ ਜਿਹੜੀ ਆ, ਸਾਡੀ ਪੰਜਾਬ ਸਰਕਾਰ ਜਾਂ ਤੁਸੀਂ ਜਿਹੜਾ ਉਹ ਸੈਂਟਰ ਤੱਕ ਸਾਡੀ ਆਵਾਜ਼ ਭੇਜੋ ਕਿ ਆਯੁਸ਼ਮਾਨ ਕਾਰਡ ਜਿਹੜੇ ਆ ਉਹਨੂੰ ਚਾਲੂ ਕਰਨ ਨੂੰ ਹਸਪਤਾਲਾਂ ਨੂੰ ਕਿਹਾ ਜਾਵੇ।
ਹਰ ਹਸਪਤਾਲ ਸਾਡਾ
ਹਾਂ, ਹਾਂਜੀ। ਸੋ ਇਹ ਸਾਡੀਆਂ ਮੰਗਾਂ ਨੇ ਜੀ, ਜਿਹੜੀਆਂ ਬੜੀਆਂ ਭਖਦੀਆਂ ਮੰਗਾਂ ਨੇ। ਇਹ ਤੋਂ ਸਾਰਾ ਸਾਡਾ ਬਕਾਇਆ, ਸਾਡੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ 11% ਉਹ ਨਹੀਂ ਸਰਕਾਰ ਦੇ ਰਹੀ, ਉਹਦੇ ਵਾਸਤੇ ਲੜਾਈ ਸਾਡੀ ਜਾਰੀ ਆ। ਸੋ ਸਰਕਾਰ ਜਿਹੜੀ ਆ ਜੀ, ਇਹ ਟਾਲ ਮਟੋਲ ਕਰ ਰਹੀ ਆ। ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੇ ਜਿਹੜੇ ਬਕਾਏ ਆ, ਉਹਨਾਂ ਨੂੰ ਕਿੱਡੀ ਲੰਮੀ ਤਰ੍ਹਾਂ ਇਹ ਦੇ ਰਹੇ ਨੇ, ਜਿਹਦਾ ਸਾਨੂੰ ਕੋਈ ਫਾਇਦਾ ਨਹੀਂ। ਸੋ ਅਸੀਂ ਇਹ ਸਾਰੀਆਂ ਮੰਗਾਂ ਕਹਿ ਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ 17 ਮਾਰਚ ਨੂੰ ਜਿਹੜੀ ਸਾਡੀ ਇਕੱਠ ਹੋ ਰਿਹਾ, ਸਾਡੀ ਮੀਟਿੰਗ ਹੋ ਰਹੀ ਆ ਲੁਧਿਆਣੇ, ਉਹਦੇ ਵਿੱਚ ਅਸੀਂ ਫੈਸਲਾ ਕਰਕੇ ਸਰਕਾਰ ਨਾਲ ਟੱਕਰ ਦੇਣ ਵਾਲਾ ਅਸੀਂ ਠੀਕ ਤਰ੍ਹਾਂ ਟੱਕਰ ਦੇਵਾਂਗੇ।